ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਬਲਵਿੰਦਰ ਕੌਰ M D, Kidzee pre school Talwandi Sabo, ਜੋ ਕਿ ਲੇਲੇਵਾਲੀ ਰੋਡ ਤੇ ਸਥਿਤ ਹੈ, ਤੇ ਅਸੀਂ ਸ਼ਹੀਦੀ ਦਿਹਾੜਾ ਮਨਾਇਆ ਗਿਆ ਇਸ ਹਫ਼ਤੇ ਵਿੱਚ, ਜਿਹਦੇ ਕਿ ਬੱਚਿਆਂ ਨੂੰ ਅਹ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਲਿਆਂਦਾ ਗਿਆ ਤੇ ਬੱਚਿਆਂ ਨੂੰ ਲਿਜਾਇਆ ਗਿਆ ਉੱਥੇ, ਬੱਚਿਆਂ ਨੂੰ ਦਿਖਾਇਆ ਗਿਆ ਕਿ ਕਿਸ ਤਰ੍ਹਾਂ ਜਿਹੜੇ ਸਾਡੇ ਦਸਵੇਂ ਪਾਤਸ਼ਾਹ ਨੇ ਗੁਰੂ ਨੂੰ ਸਥਾਪਿਆ ਸੀ, ਗੁਰੂ ਗ੍ਰੰਥ ਸਾਹਿਬ ਜੀ ਹਨ। ਫਿਰ ਅਸੀਂ ਕੀਰਤਨ ਜਿਹੜਾ ਰਾਗਮਈ ਕੀਰਤਨ ਕੀਤਾ ਗਿਆ ਤੇ ਸਾਰਾ ਜਿਹੜਾ ਜੋ ਵੀ ਅਹ ਉੱਥੇ ਇਤਿਹਾਸ ਸੀ, ਉਹ ਸਿਰਫ ਸੂਰਮਿਆਂ ਵਾਸਤੇ ਸੀ ਜਾਂ ਫਿਰ ਛੋਟੇ ਸਾਹਿਬਜ਼ਾਦੇ, ਵੱਡਿਆਂ ਸਾਹਿਬਜ਼ਾਦਿਆਂ ਬਾਰੇ ਤੇ ਮਾਤਾ ਗੁਜਰ ਕੌਰ ਬਾਰੇ ਹੀ ਦੱਸਿਆ ਗਿਆ। ਉਸ ਤੋਂ ਬਾਅਦ ਫਿਰ ਅਸੀਂ ਸਕੂਲ ਵਿੱਚ ਬੱਚਿਆਂ ਨੂੰ ਅਸੀਂ ਜਿਹੜਾ ਗੁਰਮੰਤਰ ਦਸ ਮਿੰਟ ਕਰਾਇਆ ਗਿਆ, ਅਹ, ਅਹ, ਗੁਰਮੰਤਰ ਤੇ ਮੂਲ ਮੰਤਰ ਦੋਨੋਂ ਪਾ- ਜਿਹੜੇ ਸੀ ਬੱਚਿਆਂ ਨੂੰ ਜਾਪ ਕਰਾਏ ਗਏ ਤੇ ਬੱਚਿਆਂ ਨੇ ਬੜੀ ਵਧੀਆ ਕੀਤੇ। ਤੇ ਇਸ ਤੋਂ ਬਾਅਦ ਅਸੀਂ ਫਿਰ ਬੱਚਿਆਂ ਨੂੰ ਜਿਵੇਂ ਅਹ, ਨੂਰਾ ਮਾਹੀ ਸੀਗਾ, ਉਸਨੇ ਜਦੋਂ ਗੁਰੂ ਗ- ਗੋਬਿੰਦ ਸਿੰਘ ਨੇ ਬੱਚਿਆਂ ਨੂੰ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ ਲਿਆਂਦਾ ਗਿਆ ਮੁਗਲਾਂ ਦੇ ਅਧੀਨ, ਤਾਂ ਉੱਥੇ ਉਹਨਾਂ ਨੇ ਠੰਡੇ ਬੁਰਜ ਵਿੱਚ ਬਿਠਾਇਆ ਗਿਆ। ਠੰਡੇ ਬੁਰਜ ਵਿੱਚ ਜਿਹੜੀ ਸੀ ਬਹੁਤ ਜ਼ਿਆਦਾ ਠੰਡ ਸੀ, ਨਾ ਉਹਨਾਂ ਕੋਲ ਰੋਟੀ ਸੀ, ਨਾ ਪਾਣੀ ਸੀ ਤੇ ਨਾ ਹੀ ਉਹਨਾਂ ਕੋਲ ਕੋਈ ਕੱਪੜਾ ਸੀ। ਤੇ ਨੂਰੇ ਮਾਹੀ ਨੇ ਫਿਰ ਆਪਣਾ ਸਾਰਾ ਘਰ-ਬਾਰ ਵੇਚ ਕੇ ਤੇ ਉਹਨਾਂ ਵਾਸਤੇ ਦੁੱਧ ਦਾ ਪ੍ਰਬੰਧ ਕੀਤਾ ਤੇ ਉਹਨਾਂ ਨੂੰ ਦੁੱਧ ਪਿਲਾਉਂਦੇ। ਕਿ ਮਾਤਾ ਜੀ ਨੇ ਕਿਹਾ ਕਿ ਜੇ ਤੁਸੀਂ ਸਾਨੂੰ ਦੁੱਧ ਪਿਲਾ ਰਹੇ ਹੋ ਤੇ ਇਹਦੇ ਮਤਲਬ ਸਾਨੂੰ ਤੁਹਾਨੂੰ ਬਹੁਤ ਨਤੀਜੇ ਭੁਗਤਣੇ ਜਾਣ ਭੁਗਤਣੇ ਪੈਣਗੇ। ਕਹਿੰਦੇ ਵੀ ਸਾਨੂੰ ਮੈਨੂੰ ਅਹ, ਨਤੀਜਿਆਂ ਦਾ ਕੋਈ ਡਰ ਨਹੀਂ, ਪਰ ਮੇਰੀ ਜਿਹੜੀ ਸੇਵਾ ਹੈ, ਮੇਰੀ ਜਿਹੜੀ ਮੈਂ ਕਰ ਰਿਹਾ, ਇਸ ਤੋਂ ਵੱਧ ਹੋਰ ਮੇਰੇ ਵਾਸਤੇ ਕੁਛ ਨਹੀਂ ਹੈਗਾ। ਇਹ ਬੱਚਿਆਂ ਨੂੰ ਦੱਸਿਆ ਜਾਂਦਾ, ਬੱਚਿਆਂ ਨੂੰ ਦੱਸਿਆ ਕਿ ਤੁਸੀਂ ਵੀ ਚੜ੍ਹਦੀ ਕਲਾ ਵਿੱਚ ਰਹੋ ਤਾਂ ਕਿ ਇਹਨਾਂ ਸਭ ਕੁਛ ਕੁਛ ਨਾ ਕੁਛ ਤੁਸੀਂ ਵੀ ਜਿਹਾ ਕਰ ਸਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਜੀ ਜਿੱਦਾਂ ਹੀ ਅਸੀਂ ਸ਼ਹੀਦੀ ਦਿਹਾੜੇ ਸ਼ੁਰੂ ਹੋਏ ਆ, ਹਫਤੇ ਦੇ ਸ਼ੁਰੂਆਤ ਦੇ ਵਿੱਚ ਹੀ ਅਸੀਂ ਬੱਚਿਆਂ ਨੂੰ ਇਸ ਆਪਣੇ ਇਤਿਹਾਸ ਦੇ ਨਾਲ ਜੋੜਨ ਦੇ ਲਈ ਸਭ ਤੋਂ ਪਹਿਲਾਂ ਤੇ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਵਾਇਆ। ਬੱਚੇ ਨਤਮਸਤਕ ਹੋਏ, ਬੜੇ ਹੀ ਪ੍ਰੇਮ ਭਾਵਨਾ ਦੇ ਨਾਲ ਬੱਚਿਆਂ ਨੇ ਬਾਬਾ ਜੀ ਦਾ ਸਵਾਗਤ ਕੀਤਾ ਤੇ ਤਿੰਨ ਦਿਨ ਲਗਾਤਾਰ ਬੱਚੇ ਆਪਣੀ ਹਾਜ਼ਰੀ ਉੱਥੇ ਭਰਦੇ ਰਹੇ ਆ। ਉਸ ਤੋਂ ਬਾਅਦ ਜਿੱਦਾਂ ਅਕਾਲ ਤਖਤ ਸਾਹਿਬ ਤੋਂ ਸਾਨੂੰ ਹੁ- ਅਹ ਸਾਰਿਆਂ ਨੂੰ ਹੀ ਹੁਕਮ ਲੱਗਿਆ ਸੀਗਾ ਕਿ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਦਸ ਦਸ ਮਿੰਟ ਸਾਰਿਆਂ ਨੇ ਸਿਮਰਨ ਕਰਨਾ ਆ, ਅਸੀਂ ਉਸ ਤੇ ਵੀ ਪੂਰ ਉਤਰੇ ਆ। ਬੱਚੇ ਰੋਜ਼ ਸਿਮਰਨ ਕਰਦੇ ਆ। ਕੱਲ੍ਹ ਵੀ ਅਸੀਂ ਬੱਚਿਆਂ ਦੇ ਨਾਲ ਰਲ ਕੇ ਜਪਜੀ ਸਾਹਿਬ ਦਾ ਪਾਠ ਕੀਤਾ ਹੈ, ਸਿਮਰਨ ਕਰਵਾਇਆ ਹੈ, ਦੁੱਧ ਦਾ ਲੰਗਰ ਵੀ ਵਰਤਾਇਆ ਹੈ ਔਰ ਬੱਚਿਆਂ ਨੂੰ ਜਿੰਨਾ ਕੁ ਬੱਚੇ ਸਮਝ ਸਕਦੇ ਆ ਆਪਣੇ ਇਤਿਹਾਸ ਨੂੰ ਇੰਨੀ ਕੁ ਉਮਰ ਦੇ ਵਿੱਚ, ਉਹ ਸਾਰਾ ਕੁਝ ਬੱਚਿਆਂ ਨੂੰ ਸਮਝਾਇਆ ਹੈ, ਦੱਸਿਆ ਹੈ। ਔਰ ਇਸ ਚੀਜ਼ ਦਾ ਮੈਂ ਬਹੁਤ ਦੇਰ ਤੋਂ ਇੰਤਜ਼ਾਰ ਕਰ ਰਹੀ ਸੀਗੀ ਕਿ ਕਦੋਂ ਇਹ ਦਿਨ ਆਉਣਗੇ ਤੇ ਅਸੀਂ ਬੱਚਿਆਂ ਦੇ ਨਾਲ ਇਸ ਟਾਈਮ ਨੂੰ ਇਸੇ ਹੀ ਤਰ੍ਹਾਂ ਉਹਨਾਂ ਨੂੰ ਜਾਣੂ ਕਰਵਾਵਾਂਗੇ।
ਉਸ ਦਾ ਰੀਜ਼ਨ ਇਹ ਸੀ ਵੀ ਜਦੋਂ ਇਹ ਸਕੂਲ ਦੀ ਇਨੈਗੋਰੇਸ਼ਨ ਹੋਈ ਸੀਗੀ ਤੇ ਬੜੇ ਬਜ਼ੁਰਗ ਸਾਡੇ ਆਲੇ ਦੁਆਲੇ ਦੇ ਇਸ ਸਕੂਲ ਦੇ ਵਿੱਚ ਆਏ ਸੀਗੇ। ਉਹਨਾਂ ਬਜ਼ੁਰਗਾਂ ਨੇ ਇੱਕ ਗੱਲ ਕਹੀ ਸੀਗੀ ਵੀ ਇੰਗਲਿਸ਼ ਤੇ ਠੀਕ ਏ, ਪਰ ਸਾਡੇ ਵਿਰਸੇ ਲਈ ਇਹ ਸਕੂਲ ਕੀ ਕਰੇਗਾ? ਕਿਉਂਕਿ ਉਹਨਾਂ ਨੇ ਇੱਥੇ ਪੰਜਾਬੀ ਦਾ ਕੋਈ ਬੋਰਡ ਲੱਗਾ ਨਹੀਂ ਦੇਖਿਆ ਸੀਗਾ। ਉਸ ਦਿਨ ਤੋਂ ਬਾਅਦ ਮੈਂ ਇਹ ਡਿਸਾਈਡ ਕਰ ਲਿਆ ਸੀਗਾ ਕਿ ਅਸੀਂ ਉਹਨਾਂ ਬਜ਼ੁਰਗਾਂ ਦਾ ਇਹ ਵੀ ਜਿਹੜਾ ਰਿਕੁਐਸਟ ਲਾ ਲਓ ਜਾਂ ਉਲਾਂਭਾ ਲਾ ਲਓ ਸਾਡੇ ਤਾਈਂ ਸੀਗਾ ਵੀ ਇਹ ਅਸੀਂ ਉਤਾਰਨਾ ਆ। ਔਰ ਮੇਰੀ ਮੈਨੂੰ ਐਂ ਲੱਗਦਾ ਆ ਕਿ ਮੈਂ ਉਸ ਚੀਜ਼ ਨੂੰ ਪੂਰਾ ਕਵਰ ਕਰ ਲਿਆ, ਜਿੰਨਾ ਅਸੀਂ ਕਰ ਸਕਦੇ ਸੀਗੇ ਓਨਾ ਅਸੀਂ ਕੀਤਾ ਆ। ਔਰ ਬੱਚਿਆਂ ਨੇ ਵੀ ਬਹੁਤ ਸਹਿਯੋਗ ਦਿੱਤਾ ਆ। ਬੱਚੇ ਬੜੇ ਹੀ ਪਿਆਰ ਨਾਲ ਇਹਨਾਂ ਦਿਨਾਂ ਦੇ ਵਿੱਚ ਸਾਡੇ ਜਿੱਦਾਂ ਅਸੀਂ ਕਹਿੰਦੇ ਆ, ਜਿੱਦਾਂ ਅਸੀਂ ਉਹਨਾਂ ਨੂੰ ਦੱਸਦੇ ਆ, ਉੱਦਾਂ ਹੀ ਕਰਦੇ ਆ।
ਆਉਣ ਵਾਲੇ ਸਮੇਂ 'ਚ ਵੀ ਇਸ ਤਰ੍ਹਾਂ ਦਾ ਪ੍ਰੋਗਰਾਮ ਜਾਰੀ ਰਹੇ?
ਹਾਂਜੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੱਦਾਂ ਤੁਸੀਂ ਸ਼ੁਰੂ ਤੋਂ ਹੀ ਦੇਖ ਲਓ, ਅਸੀਂ ਬੱਚਿਆਂ ਨੂੰ ਆਪਣੇ ਇਤਿਹਾਸ ਨਾਲ, ਆਪਣੇ ਵਿਰਾਸਤ ਨਾਲ, ਪੰਜਾਬੀ ਪੰਜਾਬੀਅਤ ਨਾਲ ਜੋੜਨ ਦੇ ਲਈ ਹਰ ਤਰ੍ਹਾਂ ਦੇ ਕਦਮ ਜਿਹੜੇ ਆ ਟਾਈਮ ਟੂ ਟਾਈਮ ਚੱਕਦੇ ਰਹੇ ਆ ਤੇ ਅੱਗੇ ਵੀ ਚੱਕਦੇ ਰਵਾਂਗੇ। ਧੰਨਵਾਦ।